ਅੱਜ ਇਸ ਪਿੰਡ ਦੇ ਵਿੱਚ ਆ ਕੇ, ਮਲਕੇ ਪਿੰਡ ਦੇ ਵਿੱਚ ਮੈਨੂੰ ਆ ਕੇ ਇੰਜ ਲੱਗਾ ਵਾ ਕਿ ਅਸੀਂ ਜੰਗ ਜਿੱਤ ਲਈ ਆ। ਮੈਂ ਕਦੀ ਇਹੋ ਜਿਹਾ ਮਾਹੌਲ ਨਹੀਂ ਵੇਖਿਆ, ਇੰਨੇ ਚੰਗੇ। ਮੈਂ ਕਹਿੰਦਾ ਹਰ ਪਿੰਡ ਦਾ ਸਰਪੰਚ ਤੇ ਹਰ ਪਿੰਡ ਦੇ ਲੋਕ, ਹਰ ਪਿੰਡ ਦੀ ਪਰਜਾ ਜੇ ਇਹਨਾਂ ਵਰਗੀ ਹੋ ਜੇ ਤੇ ਫਿਰ ਸਾਡੀ ਜੰਗ ਵੱਟ ਤੇ ਜਿੱਤੀ ਪਈ ਆ। ਕਿਉਂ?
ਵਿਹੜੇ ਵਾਲਿਆਂ ਦਾ ਮੁੰਡਾ, ਵਿਹੜੇ ਵਾਲਿਆਂ ਦਾ ਮੁੰਡਾ, ਤੇਰੇ ਵਿਹੜੇ 'ਚ ਖੜ੍ਹਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ।
ਜੇਕਰ ਚਾਹੁੰਦਾ ਨਾਮ ਕਮਾਉਣਾ, ਜੱਗ ਤੇ ਕਦੋਂ ਦੁਬਾਰਾ ਆਉਣਾ, ਮੰਜ਼ਲਾਂ ਉੱਤੇ ਜਾਣ ਵਾਲੇ ਨਹੀਂ ਮਿਣਦੇ ਵਾਟਾਂ ਨੂੰ, ਜਿਨ੍ਹਾਂ ਨੇ ਕੁਝ ਬਣਨਾ ਹੋਵੇ ਉਹ ਨਹੀਂ ਸੌਂਦੇ ਰਾਤਾਂ ਨੂੰ। ਉਹ ਜਿਹਨੂੰ ਅੱਜ ਪੁਰਜਾ ਪਟੋਲਾ ਆਖਦਾ, ਓਏ ਇਹ ਵੀ ਤਾਂ ਕਿਸੇ ਦੀ ਧੀ ਆ ਗਾਉਣ ਵਾਲਿਆ। ਓਏ ਇੱਕ ਦਿਨ ਸ਼ਰਮ ਨਾਲ ਮਰ ਜਾਵੇਂਗਾ, ਓਏ ਤੇਰੇ ਅੱਗੇ ਸਮੇਂ ਐਸੇ ਆਉਣ ਵਾਲੇ ਆ। ਓਏ ਇਸੇ ਲਈ ਤਾਂ ਰੱਬ ਤੈਨੂੰ ਦਿੱਤੀ ਕੰਨਿਆ, ਇਹ ਵੀ ਜਰਾ ਬਾਲੜੀ ਤੋਂ ਨੱਢੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜ੍ਹੀ ਵੱਡੀ ਹੋਣ ਦੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Lok Rah TV ਦੇ ਨਾਲ। ਅੱਜ ਸਾਡੇ ਨਾਲ ਨੇ ਸਾਫ਼ ਸੁਥਰਾ ਲਿਖਣ ਵਾਲੇ ਦੋ ਬਹੁਤ ਵਧੀਆ ਲੇਖਕ Saab Pangota ਬਾਈ ਜੀ ਤੇ Kuldeep Kandiara ਜੀ। ਇਹਨਾਂ ਦੇ ਨਾਲ ਆਪਾਂ ਅੱਜ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੰਡਿਆਰਾ ਸਾਹਿਬ, ਸਾਹਿਤ ਨੂੰ ਪਿੰਡਾਂ ਦੇ ਵਿੱਚ ਸਾਹਿਤ ਤਾਂ ਬਹੁਤ ਇੱਕ ਕਹਿਣਾ ਵੀ ਸਾਹਿਤ ਦੀਆਂ ਗੱਲਾਂ ਜਾਂ ਸਾਹਿਤ ਕਹਿਣਾ ਹੀ ਇੱਕ ਸ਼ਬਦ ਹੀ ਬਹੁਤ ਅਜੀਬ ਲੱਗਣ ਲੱਗ ਜਾਂਦਾ। ਅੱਜ ਪਿੰਡ ਦੇ ਵਿੱਚ ਸਾਹਿਤਿਕ ਪ੍ਰੋਗਰਾਮ ਹੋਇਆ, ਕਿਵੇਂ ਫੀਲ ਕਰਦੇ ਹੋ?
ਜਿਵੇਂ ਆਪਾਂ ਅੱਜ ਹਰ ਘਰ 'ਚ ਆਮ ਹੀ ਗੱਲ ਕਰਦੇ ਹਾਂ ਵੀ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ। ਸੋ ਇਹਨੂੰ ਠੱਲਣ ਵਾਸਤੇ ਸੱਤਵਾਂ ਦਰਿਆ ਮੇਰੇ ਖਿਆਲ 'ਚ ਜੇ ਸਾਹਿਤ ਦਾ ਵਗੇ, ਬੱਚਿਆਂ ਨੂੰ, ਸਾਡੀਆਂ ਨਸਲਾਂ ਨੂੰ, ਨੌਜਵਾਨਾਂ ਨੂੰ ਕਿਤਾਬਾਂ ਨਾਲ ਜੋੜਿਆ ਜਾਵੇ, ਤਾਂ ਮੇਰੇ ਖਿਆਲ 'ਚ ਨਸ਼ਿਆਂ ਵਾਲੇ ਦਰਿਆ ਨੂੰ ਆਪਾਂ ਠੱਲ੍ਹ ਪਾ ਸਕਦੇ ਹਾਂ। ਇਹ ਬਾਈ ਰਾਜਾ ਮੱਲਕੇ ਜੀ ਹੋਰੇ, ਰਾਣਾ ਮੱਲਕੇ ਹੋਰਾਂ ਦਾ ਬਹੁਤ ਚੰਗਾ ਉਪਰਾਲਾ, ਜਿਨ੍ਹਾਂ ਨੇ ਆਪਦੇ ਮੱਲਕੇ ਪਿੰਡ ਦੇ ਵਿੱਚ ਇੰਨਾ ਖੂਬਸੂਰਤ ਅੱਜ ਕਵੀ ਦਰਬਾਰ ਕਰਾਇਆ। ਮੈਂ Kuldeep Kandiara, ਮੈਨੂੰ ਬਾਈ Saab Pangota ਸਾਡਾ ਛੋਟਾ ਵੀਰ ਆ, ਸਾਡਾ ਛੋਟਾ ਵੀਰ ਬਹੁਤ ਪਿਆਰਾ ਰਾਈਟਰ ਹੈ ਚਰਨ ਲਖਾਰੀ ਸਾਹਿਬ, ਇਹਨਾਂ ਨੂੰ ਨਾਲੇ ਬੁਲਾਇਆ, ਨਾਲੇ ਨਵੇਂ ਰਾਈਟਰਾਂ ਦੇ ਰੂਬਰੂ ਕੀਤਾ, ਤਾਂ ਕਿ ਪਿੰਡ ਦੇ ਵਿੱਚ ਹੋਰ ਵੀ ਜਿਹੜੇ ਬੱਚੇ ਲਿਖਦੇ ਆ ਉਹਨਾਂ ਨੂੰ ਉਤਸ਼ਾਹ ਮਿਲੇ, ਏਰੀਏ 'ਚ ਜਿਹੜੇ ਬੱਚੇ ਲਿਖਦੇ ਉਹਨਾਂ ਨੂੰ ਉਤਸ਼ਾਹ ਮਿਲੇ ਤੇ ਹੋਰ ਚੰਗੇ ਚੰਗੇ ਪੰਜਾਬੀ ਸੱਭਿਆਚਾਰਕ ਗੀਤ ਜਿਹੜੇ ਸਾਡੀ Punjabi music ਇੰਡਸਟਰੀ ਨੂੰ ਮਿਲਣ। ਸੋ ਇਸ ਤਰ੍ਹਾਂ ਦੇ ਪ੍ਰੋਗਰਾਮ ਹਰ ਪਿੰਡ 'ਚ ਹੋਣੇ ਬਹੁਤ ਜ਼ਰੂਰੀ ਹੈ। ਇਹ ਪ੍ਰੋਗਰਾਮ ਜਿੰਨਾ ਮਰਜ਼ੀ ਮਹਿੰਗਾ ਤਾਂ ਨਹੀਂ ਕਹਿ ਸਕਦੇ, ਜਿੰਨਾ ਮਰਜ਼ੀ ਮਹਿੰਗਾ ਪਵੇ, ਪਰ ਨਸ਼ਿਆਂ ਤੋਂ ਸਸਤਾ ਹੀ ਪੈਂਦਾ। ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ, ਸਾਦੇ ਤੇ ਵਧੀਆ ਪ੍ਰੋਗਰਾਮ ਹੋਣੇ ਚਾਹੀਦੇ ਆ। ਤੇ ਜਿੰਨੇ ਵੀ ਸਾਰੇ ਸੱਜਣ ਦੋਸਤ ਮਿੱਤਰ ਇੱਥੇ ਪਹੁੰਚੇ ਆ, ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ, ਸਾਹਿਬ ਬਾਈ ਜੀ, ਜੀ। ਸਾਫ਼ ਸੁਥਰੀ ਗਾਇਕੀ ਦੀ, ਸਾਫ਼ ਸੁਥਰੀ ਗਾਇਕੀ ਨੂੰ ਕਹਿੰਦੇ ਆ ਵੀ ਸਰੋਤੇ ਨਹੀਂ ਮਿਲਦੇ। ਜੀ।
ਪਰ ਤੁਸੀਂ ਤਿੰਨੇ ਐਸੇ ਲੇਖਕ ਹੋ ਜਿਨ੍ਹਾਂ ਨੂੰ ਸਰੋਤੇ ਵੀ ਮਿਲਦੇ ਆ, ਕੀ ਇਹ ਸਿਰਫ ਬਹਾਨੇਬਾਜ਼ੀ ਹੈ?
ਨਹੀਂ, ਅੱਜ ਇਸ ਪਿੰਡ ਦੇ ਵਿੱਚ ਆ ਕੇ, ਮਲਕੇ ਪਿੰਡ ਦੇ ਵਿੱਚ ਮੈਨੂੰ ਆ ਕੇ ਇੰਜ ਲੱਗਾ ਵਾ ਕਿ ਅਸੀਂ ਜੰਗ ਜਿੱਤ ਲਈ ਆ। ਮੈਂ ਕਦੀ ਇਹੋ ਜਿਹਾ ਮਾਹੌਲ ਨਹੀਂ ਵੇਖਿਆ ਇੰਨੇ ਚੰਗੇ। ਮੈਂ ਕਹਿੰਦਾ ਹਰ ਪਿੰਡ ਦਾ ਸਰਪੰਚ ਤੇ ਹਰ ਪਿੰਡ ਦੇ ਲੋਕ, ਹਰ ਪਿੰਡ ਦੀ ਪਰਜਾ ਜੇ ਇਹਨਾਂ ਵਰਗੀ ਹੋ ਜੇ ਤੇ ਫਿਰ ਸਾਡੀ ਜੰਗ ਵੱਟ ਤੇ ਜਿੱਤੀ ਪਈ ਆ, ਕਿਉਂਕਿ ਇਹ ਚੰਗਾ ਸੁਣਨ ਵਾਲੀ ਇੱਕ ਲਹਿਰ ਚੱਲ ਪਊਗੀ ਗੰਦੇ ਗੀਤਾਂ ਦੇ ਖਿਲਾਫ। ਹਰ ਪਿੰਡ ਇਦਾਂ ਦੇ ਕਵੀ ਦਰਬਾਰ ਕਰਾਊਗਾ ਤੇ ਕਿੱਡਾ ਵਧੀਆ ਹੋਊਗਾ। ਮੈਂ ਬੜੀ ਖੁਸ਼ੀ ਹੋਈ, ਮੇਰੇ ਕੋਲੇ ਸ਼ਬਦ ਨਹੀਂ ਆ ਇਥੋਂ ਦੇ ਸਰਪੰਚ ਦਾ, ਇਥੋਂ ਦੇ ਲੋਕਾਂ ਦਾ, ਜਿੰਨੇ ਵੀ ਸਾਰੇ ਆ ਸੱਜਣ ਮਿੱਤਰ ਆਏ ਉਹਨਾਂ ਦਾ ਕਿਵੇਂ ਧੰਨਵਾਦ ਕਰਾਂ। ਤੇ ਜੇ ਮੈਂ ਇਕੱਲਾ ਧੰਨਵਾਦ ਕਰਾਂ ਤਾਂ ਇਹਨਾਂ ਵਾਸਤੇ ਬਹੁਤ ਛੋਟਾ ਪੈ ਜਾਊਗਾ ਜਿੱਡਾ ਇਹਨਾਂ ਨੇ ਵੱਡਾ ਉਪਰਾਲਾ ਕੀਤਾ। ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਬਾਈ ਜੀ, ਤੁਹਾਡਾ ਇੱਕ ਗੀਤ ਵੀ ਸੀਗਾ, ਇੱਕ ਮੈਂ ਸ਼ੇਅਰ ਵੀ ਸੁਣਿਆ ਸੀਗਾ ਜਿਹੜਾ ਠਾਠਾ ਵਾਲੇ ਉਹਨਾਂ ਦੇ ਉੱਤਰ, ਉਹ ਵੀ ਸੁਣਾ ਦਿਓ।
ਮੇਰੇ ਦਿਮਾਗ 'ਚੋਂ ਨਿਕਲ ਗਿਆ, ਮੇਰੇ ਉਹ ਦਿਮਾਗ 'ਚੋਂ ਵਿਸਰ ਗਿਆ ਜੀ, ਮਾਫੀ ਚਾਹੁੰਦਾ। ਹੈ ਸੀ ਵੀ ਬੰਬ ਤੇ ਬੰਦੂਕਾਂ ਵਾਲੇ ਗੀਤ ਚੱਲਦੇ, ਚੰਗੇ ਗੀਤ ਘੱਟ ਹੀ ਰਿਕਾਰਡ ਹੁੰਦੇ ਆ, ਇੱਦਾਂ ਦੀਆਂ ਕੁਛ ਲਾਈਨਾਂ ਸੀ, ਮੈਂ ਮਾਫੀ ਚਾਹੁੰਦਾ, ਮੈਨੂੰ ਵਿਸਰ ਗਿਆ। ਹਾਂਜੀ,
ਕੋਈ ਗੱਲ ਨਹੀਂ ਬਾਈ ਜੀ। ਤੇ ਬਾਈ ਜੀ, ਇੱਕ ਸਧਾਰਨ ਪਰਿਵਾਰਾਂ ਦੇ ਜਿਹੜੇ ਮੁੰਡੇ ਆ ਉਹਨਾਂ ਲਈ ਨੌਕਰੀ ਸਭ ਤੋਂ ਵੱਡਾ, ਕਹਿੰਦੇ ਆ ਵੀ ਮਾਪਿਆਂ ਨੂੰ ਵੀ ਇਹ ਹੁੰਦਾ ਵੀ ਬਈ ਇਹ ਨੌਕਰੀ ਕਰਨ। ਕਿਵੇਂ ਸਾਹਿਤ ਵੱਲ ਨੂੰ ਆ ਕੇ ਕਿਵੇਂ ਇੱਕ ਚੰਗਾ ਲੇਖਕ ਬਣਨ ਲਈ ਕਿਵੇਂ ਆਪਣੇ ਪੇਰੈਂਟਸ ਨੂੰ ਰਾਜੀ ਕੀਤਾ ਜਾਂ ਮੁਸ਼ਕਲਾਂ ਆਈਆਂ ਕਿ ਬਸ ਚੱਲ ਪਏ ਸੀ?
ਨਹੀਂ ਜੀ, ਮੁਸ਼ਕਲਾਂ ਤਾਂ ਆਉਂਦੀਆਂ ਜੀ, ਬਹੁਤ ਆਉਂਦੀਆਂ ਤੇ ਆ ਵੀ ਰਹੀਆਂ ਸੀ, ਪਰ ਇੱਕ ਬੰਦੇ ਦੇ ਅੰਦਰ ਅੱਗ ਹੋਣੀ ਚਾਹੀਦੀ ਹੈ, ਇੱਕ ਜਜ਼ਬਾ ਹੋਣਾ ਚਾਹੀਦਾ। ਜਿੱਥੋਂ ਅਸੀਂ ਉੱਠੇ ਆ ਨਾ, ਉੱਥੋਂ ਤੇ ਇੱਕ ਹਿਸਾਬ ਨਾਲ ਬਹੁਤ ਵੱਡੀ ਗੱਲ ਆ। ਤੇ ਜੇ ਤੁਹਾਡੇ ਅੰਦਰ ਜਨੂੰਨ ਆ ਕਿ ਇਹ ਕੰਮ ਮੈਂ ਕਰਨਾ ਵਾ, ਜੇਕਰ ਚਾਹੁੰਦਾ ਨਾਮ ਕਮਾਉਣਾ, ਜੱਗ ਤੇ ਕਦੋਂ ਦੁਬਾਰਾ ਆਉਣਾ, ਮੰਜ਼ਲਾਂ ਉੱਤੇ ਜਾਣ ਵਾਲੇ ਨਹੀਂ ਮਿਣਦੇ ਵਾਟਾਂ ਨੂੰ, ਜਿਨ੍ਹਾਂ ਨੇ ਕੁਝ ਬਣਨਾ ਹੋਵੇ ਉਹ ਨਹੀਂ ਸੌਂਦੇ ਰਾਤਾਂ ਨੂੰ। ਇੱਕ ਤੁਹਾਡੇ ਅੰਦਰ ਉਹ ਜਨੂੰਨ ਚਾਹੀਦਾ ਵਾ ਤੇ ਫਿਰ ਕੋਈ ਪਹਾੜ ਵੀ ਜਿਹੜਾ ਉਹ ਪਾਸੇ ਹਟ ਜਾਂਦਾ ਵਾ। ਹਾਂ।
ਬਾਈ ਜੀ ਕੰਡਿਆਰਾ ਸਾਹਿਬ ਜੀ, ਤੁਸੀਂ ਜਿਹੜੇ ਤੁਹਾਡੇ ਤਾਂ ਇਹ ਵੀ ਇੰਟਰਵਿਊਆਂ ਦੇ ਵਿੱਚ ਅਸੀਂ ਸੁਣਿਆ ਵੀ ਤੁਸੀਂ ਤਾਂ ਗੀਤ ਵੀ ਦਿਹਾੜੀਆਂ ਤੇ ਲਿਖਦੇ ਲਿਖਦੇ ਪਜਾਮੇ ਤੇ ਹੀ ਲਿਖ ਕੇ ਭੇਜ ਦਿੰਦੇ ਹੁੰਦੇ ਸੀਗੇ। ਮੁਸ਼ਕਿਲ ਹੁੰਦਾ ਕਿ ਕਲਾ ਹੋਣੀ ਚਾਹੀਦੀ ਹੈ ਵੀ ਬੰਦਾ ਕਿਤੇ ਵੀ ਉਸ ਮਾਹੌਲ ਬਣਾ ਸਕਦਾ?
ਬਿਲਕੁਲ, ਜਿਹੜੀ ਆਮਦ ਆ, ਜਿਹੜੀ ਸੱਚੇ ਗੀਤ ਜਿਹੜੇ ਆਉਂਦੇ ਪਰਮਾਤਮਾ ਵੱਲੋਂ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇਵੇ, ਉਹਨੇ ਜਦੋਂ ਦੇਣਾ ਉਹ ਪਤਾ ਨਹੀਂ ਕਿਸ ਆਪਾਂ ਕਿੱਥੇ ਜਾਂਦਿਆਂ ਨੂੰ ਕੋਈ ਆਪਣੇ ਲਾਈਨ ਆ ਜੇ, ਪਤਾ ਨਹੀਂ ਕਿਸੇ ਕੰਮ ਕਰਦਿਆਂ ਨੂੰ ਆ ਜੇ, ਇਹ ਉਹ ਦਾਤੇ ਦੀਆਂ ਵਡਿਆਈਆਂ, ਪਤਾ ਨਹੀਂ ਕੀ ਕੰਮ ਕਰਦਿਆਂ ਨੂੰ ਕਿਤੇ ਮਿਲ ਜੇ। ਹੋ ਸਕਦਾ 8 ਘੰਟੇ ਕਈ ਵਾਰੀ ਬਹਿ ਕੇ ਵੀ ਦੇਖਿਆ ਸੋਫੇ ਤੇ ਕੋਈ ਗਾਣਾ ਨਹੀਂ ਕਦੇ ਆਇਆ, ਕਿ ਕਈ ਵਾਰੀ ਮੈਨੂੰ ਕੰਮ ਕਰਦਿਆਂ ਨੂੰ ਕਦੇ 1 ਮਿੰਟ 'ਚ ਗਾਣਾ ਆਉੜ ਜਾਂਦਾ ਹੁੰਦਾ। ਨਿੱਕਾ ਜ਼ੈਲਦਾਰ ਫਿਲਮ ਦਾ ਗਾਣਾ ਟਾਈਟਲ ਟਰੈਕ ਮੈਂ 15 ਮਿੰਟਾਂ 'ਚ ਲਿਖਿਆ।
ਅੱਛਾ।
ਤੇ ਇਹ ਦਾਤੇ ਦੀਆਂ ਕਲਾਕਾਰੀਆਂ ਕਹਿ ਸਕਦੇ ਆ, ਪਤਾ ਨਹੀਂ ਕਿੱਥੋਂ ਕੀ ਆਮਦ ਹੋ ਜੇ, ਇਸ ਸਾਰਾ ਕ੍ਰੈਡਿਟ ਮਹਾਰਾਜ ਨੂੰ ਜਾਂਦੇ।
ਬਾਈ ਜੀ, ਜਿਵੇਂ ਆਪਾਂ ਸੁਣਦੇ ਹੁੰਦੇ ਸੀ ਸੰਤ ਰਾਮ ਉਦਾਸੀ ਕਹਿੰਦੇ ਸਾਈਕਲ ਤੇ ਬਹਿ ਕੇ ਲਿਖ ਦਿੰਦੇ ਸੀ, ਇਹੋ ਜਿਹਾ ਹੁੰਦਾ ਬਈ ਜੀ ਵੀ ਤੁਸੀਂ ਲੇਖਕ ਹੋ, ਤੁਹਾਨੂੰ ਪਤਾ ਹੋਣਾ?
ਬਿਲਕੁਲ ਜੀ, ਇਹ ਤੇ ਆਮਦ ਆ, ਜਾਂ ਬਹਿ ਕੇ ਲਿਖਣ ਵਾਲੀ ਤਾਂ ਕੋਈ ਗੱਲ ਨਹੀਂ, ਕਿਤੇ ਵੀ ਤੁਹਾਨੂੰ ਰੱਬ ਵੱਲੋਂ ਪੌਣ ਆ ਸਕਦੀ ਆ ਜਾਂ ਕੋਈ ਆਮਦ ਕਿਤੇ ਵੀ ਆ ਸਕਦੀ, ਘਰੇ ਬੈੱਡ ਤੇ ਆ ਸਕਦੀ ਜਾਂ ਮੋਟਰ ਤੇ ਬੈਠੇ ਆ ਸਕਦੀ ਹੈ। ਇਹ ਤੇ ਕੁਦਰਤੀ ਦਾਤ ਹੈ, ਜਿੱਥੇ ਮਰਜ਼ੀ ਇਹ ਪੌਣ ਉਤਰ ਸਕਦੀ। ਹਾਂਜੀ।
ਬਾਈ, ਬਾਹਲਾ ਟਾਈਮ ਨਹੀਂ ਲੈਂਦਾ, ਆਖਰੀ ਆਖਰੀ ਸਵਾਲ ਹੈ। ਕੰਡਿਆਰਾ ਸਾਹਿਬ, ਤੁਹਾਡਾ ਉਹ ਗੀਤ ਬੜਾ ਮਸ਼ਹੂਰ ਹੋਇਆ ਸੀਗਾ, ਵਿਹੜੇ ਵਾਲਿਆਂ ਦਾ ਮੁੰਡਾ, ਉਹਦੇ ਦੋ ਬੋਲ ਸਾਂਝੇ ਕਰ ਦਿਓ।
ਜਿਵੇਂ ਮੈਂ ਜਿੱਥੇ ਮੇਰੇ ਕੋਲ ਫਿਲਮਾਂ 'ਚ ਗਾਣੇ ਲਿਖਣ ਦਾ ਮੌਕਾ, ਉਹਦੇ ਨਾਲ ਨਾਲ ਮੈਂ ਆਲੇ ਦੁਆਲੇ ਜੋ ਵਾਪਰਦਾ ਸਮਾਜ ਦੀਆਂ ਜੋ ਕੁਰੀਤੀਆਂ, ਜੋ ਚੁੱਭਦੀਆਂ ਗੱਲਾਂ ਨਾ, ਮੈਂ ਉਹਨਾਂ ਨੂੰ ਵੀ ਕਲਮਬੰਦ ਕਰਦਾ ਰਹਿੰਦਾ, ਉਹਨਾਂ ਦੀਆਂ ਤਸਵੀਰਾਂ ਮੈਂ ਆਪਦੇ ਸ਼ਬਦਾਂ ਨਾਲ ਖਿੱਚਦਾ ਰਹਿੰਦਾ। ਸੋ ਜਦੋਂ ਕਿਸਾਨੀ ਮੋਰਚਾ ਲੱਗਿਆ, ਉਦੋਂ ਮੈਂ ਸਾਰਾ ਸਾਲ ਕਿਸਾਨੀ ਮੋਰਚੇ ਦੇ ਗਾਣੇ ਲਿਖੇ, ਪਿੰਡ ਵਿਕਾਊ ਗਾਣਾ ਵੀ ਲਿਖਿਆ, ਪਿੰਡ ਜਿਹੜੀ ਕਿ ਪੂਰੇ ਪੰਜਾਬ ਦੀ ਤਸਵੀਰ ਆ। ਤੇ ਇਸੇ ਲੜੀ ਦੇ ਤਹਿਤ ਇੱਕ ਜਿਹੜਾ ਵਿਹੜੇ ਵਾਲਿਆਂ ਦਾ ਮੁੰਡਾ ਵੀ ਗੀਤ ਆ, ਸੋ ਗੀਤ ਆ, ਵਿਹੜੇ ਵਾਲਿਆਂ ਦਾ ਮੁੰਡਾ, ਵਿਹੜੇ ਵਾਲਿਆਂ ਦਾ ਮੁੰਡਾ, ਤੇਰੇ ਵਿਹੜੇ 'ਚ ਖੜਾ, ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ।
ਬਹੁਤ ਵਧੀਆ, ਬਹੁਤ ਵਧੀਆ। ਬਾਈ ਜੀ, ਆਖਰੀ ਸਵਾਲ ਤੁਹਾਨੂੰ ਵੀ ਫਿਰ।
ਜੀ, ਜੀ।
ਜਿਹੜਾ ਬਈ ਇੱਕ ਲੇਖਕ ਹੁੰਦਾ ਹੈ, ਉਹਨੂੰ ਗਾਇਕਾਂ ਤੱਕ ਪਹੁੰਚਣ ਤੇ ਬੜੀ ਮੁਸ਼ਕਲ ਆਉਂਦੀ ਹੈ, ਤੇ ਫਿਰ ਆਪ ਹੀ ਜਿਹੜਾ ਜਿਹਨੂੰ ਦੋਵੇਂ ਹੀ ਦਾਤਾਂ ਮਿਲ ਜਾਣ, ਉਹ ਫਿਰ ਸੌਖਾ ਹੁੰਦਾ ਵੀ ਅੱਗੇ ਵਧਣਾ?
ਬਿਲਕੁਲ ਜੀ, ਮੇਰੀ ਤੇ ਜਿੰਨੇ ਵੀ ਕਿਤੇ ਮੇਰੇ ਤੋਂ ਜੂਨੀਅਰ ਜਾਂ ਕੋਈ ਸੁਣਦਾ, ਤੇ ਮੇਰੇ ਖਿਆਲ ਦੇ ਨਾਲ ਗੀਤਕਾਰ ਨੂੰ ਆਪ ਮੂੰਹ ਖੋਲ੍ਹਣਾ, ਆਪ ਗਾਉਣਾ ਬਹੁਤ ਜ਼ਰੂਰੀ ਆ। ਕਿਉਂਕਿ ਜਿਹੜਾ ਇੱਕ ਮੰਨ ਲਓ ਮੇਰੇ ਕੋਲੇ ਅੱਜ ਦੀ ਗੱਲ ਲਿਖੀ ਪਈ ਆ, ਉਹ 25 ਸਾਲੀਂ ਜਾ ਕੇ ਰਿਕਾਰਡ ਹੋਣੀ ਆ। ਜੋ ਮੰਨ ਲਓ ਮੈਂ ਲਿਖ ਦਿੱਤਾ ਵਾ ਜਾਂ ਮੈਂ ਮਾਂ ਦਾ ਲਿਖਿਆ, ਕੋਈ ਦਰਦ ਲਿਖਿਆ ਵਾ, ਹੋ ਸਕਦਾ ਕੋਈ ਕਲਾਕਾਰ ਉਹਦੀ ਕੰਪੋਜੀਸ਼ਨ ਹੀ ਚੇਂਜ ਕਰ ਦੇ, ਜੋ ਮੇਰੇ ਦਿਲ 'ਚ ਦਰਦ ਉਹ ਪਰੋਇਆ ਹੀ ਨਾ ਜਾਵੇ। ਇਸ ਕਰਕੇ ਗੀਤਕਾਰ ਨੂੰ ਆਪ ਵੀ ਗਾਉਣ ਦੀ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਗਾਉਣਾ ਵੀ ਚਾਹੀਦਾ।
ਬਾਈ ਜੀ, ਹੁਣ ਜੇ ਅਸੀਂ ਤੁਹਾਡੇ ਤੋਂ ਵੀ ਕੁਛ ਨਾ ਗਵਾਈਏ ਤਾਂ ਫਿਰ ਸਾਡੇ ਦਰਸ਼ਕ ਕਹਿਣਗੇ ਵੀ ਧੱਕਾ ਕਰ ਗਏ।
ਦੱਸੋ ਕੀ ਸੁਣਾਂ?
ਤੁਸੀਂ ਜਿਹੜਾ ਤੁਹਾਨੂੰ ਪਸੰਦ ਹੈ।
ਮੈਂ ਸੁਣਾ, ਮੈਂ ਇੱਕ ਗੱਲ ਕਰਦਾ ਵਾਂ, ਮੈਂ ਇੱਕ ਸਥਾਈ ਸੁਣਾ ਦਿੰਦਾ ਵਾਂ। ਉਹ ਜਿਹਨੂੰ ਅੱਜ ਪੁਰਜਾ ਪਟੋਲਾ ਆਖਦਾ, ਓਏ ਇਹ ਵੀ ਤਾਂ ਕਿਸੇ ਦੀ ਧੀ ਆ ਗਾਉਣ ਵਾਲਿਆ। ਓਏ ਇੱਕ ਦਿਨ ਸ਼ਰਮ ਨਾਲ ਮਰ ਜਾਵੇਂਗਾ, ਓਏ ਤੇਰੇ ਅੱਗੇ ਸਮੇਂ ਐਸੇ ਆਉਣ ਵਾਲੇ ਆ। ਓਏ ਇਸੇ ਲਈ ਤਾਂ ਰੱਬ ਤੈਨੂੰ ਦਿੱਤੀ ਕੰਨਿਆ, ਇਹ ਵੀ ਜਰਾ ਬਾਲੜੀ ਤੋਂ ਨੱਢੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜ੍ਹੀ ਵੱਡੀ ਹੋਣ ਦੇ।
ਜੁੜੇ ਰਹੋ Lok Rah TV ਦੇ ਨਾਲ। ਬਹੁਤ ਬਹੁਤ ਧੰਨਵਾਦ।